ਚੁੱਪ ਕਰਕੇ ਗੱਲ ਕਰੋ, ਜੋ ਵੀ ਕਰਨੀ ਆ। ਘਰੇ ਸਾਡੇ ਰਿਸ਼ਤੇਦਾਰ ਆਏ ਆ, ਜੋ ਵੀ ਚੰਗੇ ਨਹੀਂ ਲੱਗੀਦਾ।
ਰਿਸ਼ਤੇਦਾਰ?
ਆ ਕਿਹੜੇ ਰਿਸ਼ਤੇਦਾਰ ਜਿਹੜੇ ਮਹੀਨਾ ਮਹੀਨਾ ਰਹਿੰਦੇ ਆ? ਉਹੋ ਜੀ ਇਹ ਜਵਾਨ ਪੁੱਤਾਂ ਹੁੰਦੇ ਰਿਸ਼ਤੇਦਾਰ, ਕੁੜੀ ਲਿਆ ਕੇ ਘਰ ਬਾਈ
ਕਹਿੰਦੀ ਮੇਰੇ ਤੇ ਰਿਸ਼ਤੇਦਾਰ ਨੇ ਖਾਸ, ਮੈਂ ਕਿਹਾ ਭੈਣ ਹੋਣੀ ਉਹਦੀ। ਨਾ, ਭੈਣ ਨਹੀਂ ਉਹਦੀ।
ਮੇਰੀ ਸੁਣੋ ਗੱਲ, ਬਿਨਾਂ ਗੱਲ ਤੋਂ ਇਦਾਂ ਨਾ ਬੋਲੀ ਜਾਓ।
ਨਹੀਂ, ਫਿਰ ਤੇਰੀ ਲੱਗਦੀ ਕੀ ਆ?
ਬਣਾ ਫਿਰ ਉਹਨੂੰ ਭੈਣ ਆਪਣੀ।
ਕੋਈ ਰਿਸ਼ਤਾ ਤੇ ਹੋਵੇ, ਰਿਸ਼ਤੇ ਦਾ ਤਾਂ ਨਾਂ ਹੀ ਨਹੀਂ ਕੋਈ ਹੈਗਾ।
ਚੱਲ ਸੁਣਦੇ ਜੇ ਤੁਸੀਂ ਰਿਸ਼ਤੇ ਦੀ ਗੱਲ ਨਾ। ਹਾਂ, ਰੱਖੀ ਜੇ ਮੈਂ ਇੱਥੇ, ਠੀਕ ਆ? ਉਹ ਮੈਂ ਆਪਣੀ ਜਨਾਨੀ ਬਣਾਉਣੀ ਰੱਖੀ ਤੇ ਵਿਆਹ ਕਰਾਉਣਾ ਜੇ ਉਹਦੇ ਨਾਲ ਮੈਂ ਇੱਥੇ, ਸਿੱਧੀ ਜਿਹੀ ਗੱਲ 'ਚ ਫਿਰ।
ਤੇਰੀ ਨਹੀਂ ਹਿੰਮਤ, ਸਾਡੇ ਸਾਹਮਣੇ ਕਹੀ ਜਾਂਦਾ ਮੈਂ ਵਿਆਹ ਕਰਾਉਣਾ ਉਹਦੇ ਨਾਲ। ਹੈਂ?
ਹਾਂ, ਹਿੰਮਤ ਹੀ। ਨਾਲੇ ਏਦਾਂ ਮੇਰੀ ਗੱਲ ਸੁਣ, ਜਿੱਦਾਂ ਤੂੰ ਫੜਨ ਡਿਆ ਤਾਂ ਕੁੜੀ ਵਸਾ ਲੇਗਾ?
ਸ਼ੁਕਰ ਕਰ, ਸ਼ੁਕਰ। ਹਜੇ ਤੈਨੂੰ ਇਸ ਤਰ੍ਹਾਂ ਫੜਿਆ ਵਾ।
ਹਾਂ।
ਮੇਰਾ ਲੰਮੇ ਪਾ ਲੈਣੇ ਤੈਨੂੰ ਮੈਂ।
ਪਾ ਲਾ ਲੰਮੇ, ਫਿਰ ਕੀ ਕਰ ਲੇਗਾ? ਫਿਰ ਕੁੜੀ ਵਸਾ ਲੇਗਾ ਜੀ? ਨਾਲੇ ਮੇਰੀ ਸੁਣੋ ਗੱਲ, ਆ ਹੀ ਗਈ ਆ, ਸੁਣਾ ਦਿਓ ਸਾਹਮਣੇ।
ਸ਼ਮੀ, ਮੇਰੀ ਗੱਲ ਮੇਰੇ ਵੇਖ। ਸ਼ਮੀ, ਮੇਰੇ ਵੇਖ। ਸੱਚ ਬੋਲ ਇਹਨਾਂ ਦੀ ਕਰਤੂਤ।
ਇਹ ਕਹਿੰਦਾ ਜਿਹੜੀ ਪ੍ਰਾਹੁਣੀ ਆਈ ਨਾ, ਆਂਦਾ ਮੈਂ ਵਿਆਹ ਕਰਵਾਉਣਾ ਉਹਦੇ ਨਾਲ ਮੈਂ।
ਬੋਲ ਸੱਚ।
ਦਲਜੀਤ, ਇਹ ਕੀ ਸੁਣਨ ਡਈ ਆ ਮੈਂ?
ਸਹੀ ਸੁਣਦੀ ਆ ਤੂੰ, ਜੋ ਵੀ ਸੁਣਦੀ ਆ। ਤੂੰ ਦਿੱਤਾ ਕੀ ਮੈਨੂੰ ਅਜੇ ਤੱਕ? ਠੀਕ ਹੈ ਨਾ? ਹਰ ਹੱਕ ਦਿੱਤਾ ਘਰ ਚੋਂ। ਤੈਨੂੰ ਕਿਸੇ ਚੀਜ਼ ਦੀ ਲੋੜ ਪਈ, ਤੈਨੂੰ ਉਹ ਦਿੱਤੀ ਆ। ਤੈਨੂੰ ਮੈਂ ਹਾਲੀ ਵੀ ਘਰੋਂ ਕੱਢਣ ਦੀ ਕੋਸ਼ਿਸ਼ ਨਹੀਂ ਕੀਤੀ। ਬਾਂਝ ਆ ਬਾਂਝ ਤੂੰ, ਤੈਨੂੰ ਪਤਾ ਨਾ?
ਮੇਰੀ ਸੁਣ ਲੈ ਗੱਲ।
ਜੋ ਸੱਚ ਆ ਨਾ ਵੀਰ ਸੋਚ ਸਮਝ ਕੇ ਬੋਲਦੇ ਆ, ਜੋ ਸੱਚ ਆ, ਸੱਚ ਹੀ ਆ।
ਸੋਚ ਸਮਝ ਕੇ ਬੋਲ। ਅੱਗੇ ਤੇਰੀ ਮੈਂ ਇੱਜ਼ਤ ਬਹੁਤ ਕਰਦਾ ਹਾਂ। ਜਦੋਂ ਤੂੰ ਸ਼ੰਮੀ ਦਾ ਸਾਥ ਦਿੱਤਾ ਸੀ ਨਾ, ਤੇ ਮੈਂ ਕਿਹਾ ਸੀ ਮੇਰੇ ਦਿਲ 'ਚ ਰਾਜਾ ਰਾਜਾ ਤੂੰ, ਤੇ ਹੁਣ ਤੇਰੀ ਔਕਾਤ ਜ਼ੀਰੋ ਆ। ਲੱਗੀ ਸਮਝ?
ਜ਼ੀਰੋ ਤੋਂ ਵੀ ਬਣਾ ਤੇ।
ਤੈਨੂੰ ਇਹ ਗੱਲ ਕਰਦੇ ਸ਼ਰਮ ਨਹੀਂ ਆਈ? ਤੂੰ ਉਹਦੀ ਮਾਂ ਨੂੰ ਕਹਿਣ ਡਿਆ ਹੈਂ?
ਤੁਹਾਡੇ 'ਚ ਕੋਈ ਇਨਸਾਨੀਅਤ ਨਾਂ ਦੀ ਚੀਜ਼ ਹੈਗੀ ਕਿ ਨਹੀਂ ਹੈਗੀ? ਹੈਂ, ਉਹਦੇ ਨਾਲ ਧੋਖਾ ਦੇਣਾ, ਉਹਨੂੰ ਧੋਖਾ ਦੇਣਾ ਵਾ, ਜਿੰਨੇ ਤੇਰਾ ਸਾਰੀ ਜ਼ਿੰਦਗੀ ਵਿੱਚ ਤੇਰਾ ਸਾਥ ਦਿੱਤਾ।
ਕੋਈ
ਮੇਰੀ ਗੱਲ ਸੁਣ, ਕੱਲਾ ਸਾਥ ਮੈਂ ਕੀ ਕਰਾਂ? ਮੈਨੂੰ ਵੰਸ਼ ਵੀ ਚਾਹੀਦਾ ਘਰ ਦੇ ਵਿੱਚ।
ਇਨਸਾਨੀਅਤ ਹੋਵੇ ਤੇ ਇਹਨਾਂ ਦੀ ਔਕਾਤ ਹੋਵੇ, ਇਹਨਾਂ ਦੀ ਔਕਾਤ ਹੀ ਨਹੀਂ ਹੈਗੀ।
ਕੀ ਕਰਾਂ ਮੈਂ?
ਅੱਜ ਤੂੰ ਆਪਣੀ ਔਕਾਤ ਵਿਖਾਤੀ ਆ।
ਮੇਰੀ ਔਕਾਤ ਨਾ ਸਮਝਾਓ ਮੈਨੂੰ।
ਦੂਜੀਆਂ ਜਨਾਨੀਆਂ ਰੱਖਣ ਦੀ ਤੇਰੀ ਔਕਾਤ ਹੀ, ਆਪਣੀ ਜਨਾਨੀ ਰੱਖਣ ਦੀ ਤੇਰੀ ਔਕਾਤ ਨਹੀਂ ਹੋਏਗੀ।
ਮੇਰੀ ਔਕਾਤ ਹੈਗੀ ਆ।
ਹਾਂ।
ਆਪਣੀ ਕੁੜੀ ਦੀ ਔਕਾਤ ਵੇਖੋ ਨਾ ਪਹਿਲਾਂ।
ਕੀ ਵੇਖਾਂ?
ਸਾਡੀ ਕੁੜੀ ਦੀ ਔਕਾਤ ਨੂੰ ਕੀ ਹੋਇਆ?
ਕੁਛ ਨਹੀਂ ਹੋਇਆ।
ਨਾ।
ਇਹਨੂੰ ਕਹੇ ਜੇ ਔਕਾਤ ਸਹੀ ਆ ਤੇ ਮੈਨੂੰ ਇੱਕ ਜਵਾਕ ਦੇ ਦੇ ਘਰ ਦੇ, ਸਾਡਾ ਵੰਸ਼ ਦੇ ਦੇ ਸਾਨੂੰ ਚਲਾਉਣ
ਤੇ ਕੀ ਪਤਾ ਤੇਰੇ 'ਚ ਹੀ ਨੁਕਸ ਹੋਵੇ।
ਮੇਰੇ 'ਚ ਨੁਕਸ?
ਤੇਰੇ 'ਚ ਹੀ ਹੋਵੇ ਭਾਵੇਂ।
ਮੇਰੇ 'ਚ
ਤੂੰ ਨਾਮ ਉਹਦਾ ਲਾਂਦਾ ਪਿਆ।
ਚੱਲ ਮੇਰੇ ਨੁਕਸ ਹੈ ਨਾ, ਤੇ ਲੈ ਜਾਓ ਆਪਣੀ ਕੁੜੀ ਨੂੰ ਫਿਰ, ਕੋਈ ਗੱਲ ਨਹੀਂ, ਠੀਕ ਹੈ ਨਾ?
ਹਾਂ। ਸ਼ਰਮ ਕਰ, ਡੁੱਬ ਕੇ ਮਰ ਜਾ।
ਉਹਨੂੰ ਕਾਹਦਾ ਕਹਿਣ ਡੇ ਜੀ, ਆਹ ਵੇਖੋ।
ਮਾਸੀ
ਇਹਨੇ ਸਾਰਾ
ਜੋ ਕਹਿਣ ਡਿਆ, ਸਹੀ ਕਹਿਣ ਡਿਆ, ਉਹ ਸਹੀ ਕਹਿਣ ਡਿਆ। ਅੱਜ ਤੱਕ ਜੇ ਜਵਾਬ ਦਿੱਤਾ ਹੁੰਦਾ ਤਾਂ ਉਹ ਵੀ ਨਾ ਬੋਲਦਾ।
ਬਸ
ਉਹਨੂੰ ਬੋਲਣ ਵਾਸਤੇ ਮਜਬੂਰ ਇਹਨੇ ਕੀਤਾ ਹੈ। ਜੇ ਸਾਰਾ ਕੁਝ ਹੁੰਦਾ, ਅੱਜ ਕੋਈ ਲੋੜ ਨਹੀਂ ਸੀ ਕਿ ਉਹ ਬੋਲ ਜਾਂਦਾ।
ਗੱਲ ਤੇ ਸਾਰੀ ਜਵਾਬ।
ਲੱਗੇ ਨੇ।
ਹਰ ਇੱਕ ਚੀਜ਼ ਦਾ ਉਹਨੂੰ ਸੁੱਖ ਦਿੱਤਾ, ਕਿਸੇ ਚੀਜ਼ ਦੀ ਕਮੀ ਕੀਤੀ? ਇੱਕ ਬੱਚੇ ਖਾਤਰ, ਬੱਚੇ ਖਾਤਰ ਆਹ ਗੱਲ ਹੋਈ।
ਮੇਰੀ ਗੱਲ ਸੁਣ ਲਓ ਭੈਣ ਜੀ।
ਸੁਣਾਓ।
ਧੀ ਤੇ ਸਾਡੀ ਵਸੂਗੀ ਐਸੇ ਘਰ 'ਚ।
ਤੇ ਵਸੂਗੀ ਤਾਂ ਤਰੀਕੇ ਨਾਲ ਵਸੂਗੀ ਨਾ, ਅਸੀਂ ਕੱਢਦੇ ਨਹੀਂ ਆ, ਖਾਵੇ ਪੀਵੇ ਮੌਜ ਕਰੇ।
ਹਾਂ, ਨੌਕਰ ਹੈ ਤੇਰੇ।
ਅੱਛਾ।
ਮੇਰੀ ਸੁਣੋ ਗੱਲ, ਸਾਡੀ ਆ ਵੀ ਧੀ, ਆ ਵੀ ਧੀ।
ਹਾਂ।
ਅਸੀਂ ਨਾਲ ਲੈ ਕੇ ਜਾਵਾਂਗੇ, ਇੱਥੇ ਨਹੀਂ ਰੱਖਾਂਗੇ।
ਦੋਵਾਂ ਨੂੰ ਫੜਾਂਗੇ, ਦੋਵਾਂ ਨੂੰ।
ਲੱਗੀ ਸਮਝ?
ਇੱਕ ਨੂੰ ਨਹੀਂ ਖੜਨਾ, ਦੋਨਾਂ ਨੂੰ ਖੜਨਾ।
ਨੌਕਰ ਤੇਰੀ ਰੋਟੀਆਂ ਪਕਾਈ ਜਾਵੇ, ਤੁਹਾਡੇ
ਮੇਰੀਆਂ ਰੋਟੀਆਂ, ਅਸੀਂ ਰੋਟੀਆਂ ਪਕਵਾਈ ਜਾਈਏ, ਅਸੀਂ ਬੱਚਾ ਨਾ ਵੇਖੀਏ, ਅਸੀਂ ਬਾਲ ਬੱਚਾ ਨਾ ਵੇਖੀਏ, ਅਸੀਂ ਆਪਣਾ ਵੰਸ਼ ਨਾ ਵੇਖੀਏ ਵੀ ਸਾਡਾ ਵੀ ਵੰਸ਼ ਚੱਲੇ, ਸਾਨੂੰ ਵੀ ਬੱਚੇ ਦੀ ਲੋੜ ਹੈ।
ਬੱਚੇ ਦਰਖਤਾਂ ਦੇ ਨਾਲ ਨਹੀਂ ਲੱਗੇ ਹੋਏ।
ਤੇ ਫਿਰ ਤੂੰ ਇਹ ਧੀਆਂ ਦੇ ਨਾਲ ਲਾ ਕੇ ਤੋਰ ਦੇਣਾ ਸੀ ਨਾ, ਅੱਜ ਦੇ ਦਿੰਦੀ।
ਤੇ ਤੂੰ ਵੀ ਆਪਣੇ ਪੁੱਤ ਦੇ ਨਾਲ ਲਾ ਲੈ।
ਪੁੱਤ ਨੂੰ ਤੂੰ ਕੀ ਵੇਖਿਆ?
ਹਾਂ, ਕੀ ਪਤਾ ਤੇਰੇ ਚ ਨੁਕਸ ਹੋਵੇ।
ਅੱਛਾ, ਤੇ ਤੂੰ ਨੁਕਸ ਹੈ ਤੇ ਫਿਰ ਤੂੰ ਧੀ ਲੈ ਲੈ, ਦੂਜੇ ਥਾਂ ਤੇ ਵਿਆਹ ਲਾ ਫਿਰ।
ਤੇ ਇਹ
ਉਹਨਾਂ ਨੂੰ ਮੰਮੀ, ਉਹਨਾਂ ਨੂੰ ਮੰਮੀ ਮੇਰੇ ਵਿੱਚ ਨੁਕਸ ਦਿਖਣਾ, ਉਹਨਾਂ ਆਪਣੀ
ਤੇ ਫਿਰ ਆਪਣੀ ਕੁੜੀ ਲੈ ਜਾਣ। ਤੇਰੇ ਤੇ ਨੁਕਸ ਹੈ ਨਾ, ਆਪਣੀ ਕੁੜੀ ਲੈ ਜਾਣ ਦੂਜੇ ਥਾਂ ਤੇ।
ਅਸੀਂ ਲੈ ਕੇ ਜਾਵਾਂਗੇ।
ਹਾਏ ਰੱਬਾ।
ਲੈ ਕੇ ਜਾਵਾਂਗੇ।
ਇਹ ਕਿਸ ਤਰ੍ਹਾਂ ਦੀ ਹੈ ਜਨਾਨੀ?
ਸਾਡੇ ਮੁੰਡੇ ਚ ਨੁਕਸ ਹੈ ਤੇ ਨੁਕਸ ਹੀ ਰਵੇ। ਤੁਸੀਂ ਆਪਣਾ ਵੇਖ ਲਓ ਫਿਰ।
ਤੁਸੀਂ ਇੱਕ ਕੁੜੀ ਕਰਕੇ ਨਾ ਦੋ ਘਰ ਖਰਾਬ ਕਰਨ ਦੇ ਜੇ।
ਉਹ ਤੁਸੀਂ ਵੀ ਸੋਚਣਾ।
ਜਿਹੜਾ ਮੇਰਾ ਘਰ ਖਰਾਬ ਹੁੰਦਾ, ਉਹਦਾ ਵੀ ਵੇਖੋ ਨਾ।
ਸੁਣ ਲੈ ਗੱਲ, ਇੱਕ ਬਾਹਰ ਦੀ ਔਰਤ ਕਰਕੇ ਆਪਣਾ ਘਰ ਖਰਾਬ ਕਰਨ ਡਿਆ ਵਾਂ। ਆਨੰਦ ਕਾਰਜ ਵੇਲੇ ਤੇ ਬੜੀਆਂ ਕਸਮਾਂ ਖਾਧੀਆਂ ਸੀ ਕਿ ਮੈਂ ਇਹਦਾ ਸਾਥ ਦਊਂਗਾ। ਹੁਣ ਸਾਥ ਕਿੱਥੇ ਗਿਆ? ਬੋਲ ਹੁਣ, ਬੋਲਦਾ ਕਿਉਂ ਨਹੀਂ?
ਓਏ, ਇਹਨਾਂ ਦੀ ਸਿਹਤ ਤੇ ਕੋਈ ਅਸਰ ਨਹੀਂ, ਬੇਸ਼ਰਮਾਂ ਨੂੰ ਨਹੀਂ ਅਸਰ ਹੁੰਦਾ ਹੁੰਦਾ।
ਇਹ ਮੈਂ ਪਹਿਲਾ ਬੰਦਾ ਨਹੀਂ ਆ ਜਿਹੜਾ ਕਸਮਾਂ ਵਾਅਦੇ ਖਾਣ ਲੱਗਾ, ਹਰ ਕੋਈ ਖਾਂਦਾ ਵਾ, ਪਰ ਮੈਂ ਉਹਦਾ ਘਰ ਨਾ ਵੇਖਾਂ ਹੁਣ?
ਪਰ ਸਾਰੇ ਤੇਰੇ ਵਾਂਗੂ ਨਹੀਂ ਕਰਦੇ ਕਿ ਆਪਣੀ ਜਨਾਨੀ ਦੇ ਹੁੰਦਿਆਂ ਦੂਜੀ ਜਨਾਨੀ ਘਰ ਵੜ ਕੇ ਬਹਾਈ ਹੋ।
ਇੱਕ ਮਿੰਟ।
ਮੇਰੀ ਗੱਲ ਸੁਣੋ, ਮੈਂ ਨਾ ਕੋਈ ਇਹਨੂੰ ਹਾਲੇ ਤੱਕ ਤਲਾਕ ਦਿੱਤਾ ਵਾ ਤੇ ਨਾ ਕੋਈ ਇਦਾਂ ਦੀ ਗੱਲ ਕੀਤੀ ਆ। ਅੱਛਾ। ਤੁਹਾਡੇ ਸਾਹਮਣੇ ਆ, ਪੁੱਛ ਲਓ।
ਯਾਨੀ ਕਿ ਤੂੰ ਦੋ ਦੋ ਜਨਾਨੀਆਂ ਰੱਖੀ ਜਾਏਂਗਾ, ਹੈਂ?
ਇੱਕ ਜਨਾਨੀ ਦੇ ਹੁੰਦਿਆਂ ਆਪਾਂ ਦੂਸਰੀ ਜਨਾਨੀ ਨਹੀਂ ਰੱਖ ਸਕਦੇ, ਇਹ ਗੱਲ ਯਾਦ ਰੱਖੀਂ।
ਤੇ ਤੁਹਾਡੇ ਕੁੜੀ ਦਾ ਸੁੱਖ ਕਰਕੇ ਇਹਨੂੰ ਬਿਠਾਇਆ ਇੱਥੇ।
ਸੁੱਖ?
ਕਾਹਦਾ ਸੁੱਖ?
ਵੇ ਕਾਹਦਾ ਸੁੱਖ ਬਿਠਾਇਆ ਈ ਤੂੰ? ਗੱਲਾਂ ਕਰਦਾ ਸੁੱਖ ਦੀਆਂ। ਕੀ ਸੁੱਖ ਦਿੱਤਾ ਈ ਮੇਰੀ ਧੀ ਨੂੰ? ਉਹ ਸਾਰਿਆਂ ਨਾਲੋਂ ਵੱਡਾ ਰੋਗ ਦੇ ਦਿੱਤਾ ਕਿ ਉਹਦੇ ਜਿੰਦੇ ਜੀ ਸਾਹਮਣੇ ਉਹਦੇ ਜਨਾਨੀ ਲਿਆ ਕੇ ਬਹਾਤੀ, ਉਹਦੀ ਸੌਂਕਣ ਲਿਆ ਕੇ ਬਹਾਤੀ ਤੂੰ।
ਜੇ ਤੁਹਾਨੂੰ ਇਹ ਗੱਲ ਲੱਗਦੀ ਹੈ ਨਾ ਕਿ ਮੈਂ ਉਹਦਾ ਸੁੱਖ ਨਹੀਂ ਆ ਤੇ ਉਹਦਾ ਇਦਾਂ ਕੀਤਾ ਉਹਦੇ ਨਾਲ, ਤੇ ਫਿਰ ਇਦਾਂ ਕਰਦਾ ਵਾਂ, ਇਹਨੂੰ ਦੇ ਦੇਣਾ ਤਲਾਕ ਤੇ ਲੈ ਜਾਓ ਨਾਲ ਫਿਰ, ਠੀਕ ਹੈ ਨਾ? ਮੈਂ ਨਹੀਂ ਰੱਖਦਾ ਇਹਨੂੰ।
ਤਲਾਕ, ਤੇਰੀਆਂ ਲੱਤਾਂ ਨਾ ਮੈਂ ਤੋੜੀਆਂ, ਯਾਦ ਕਰੇਂਗਾ ਤੂੰ ਵੀ, ਤੈਨੂੰ ਮੈਂ ਦੱਸਾਂ।
ਅੱਛਾ, ਤੁਸੀਂ ਲੱਤਾਂ ਤੋੜੋਗੇ ਤੇ ਮੈਂ ਰੱਖ ਲੂੰਗਾ।
ਕਿੱਥੇ? ਉਹਦੀ ਜੁੰਡੀਆਂ ਤੋਂ ਫੜੀਏ ਉਹਨੂੰ।
ਲੈ, ਲਾ ਕੇ ਹੱਥ, ਮੈਂ ਵੀ ਵੇਖਦਾ ਵਾਂ।
ਤੈਨੂੰ ਪਤਾ ਵਾ?
ਚੁੱਪ ਕਰ।
ਤੈਨੂੰ ਬੜੀ ਖਿੱਚ ਪੀੜ ਆਈ ਹੈ।
ਹਾਂ।
ਤੈਨੂੰ ਆਪਣੀ ਜਨਾਨੀ, ਤੇ ਤੂੰ ਵੀ ਆਪਣੀ ਜਨਾਨੀ ਬਦਲੇ।
ਜੇ ਤੁਹਾਨੂੰ ਆਪਣੀ ਕੁੜੀ ਦਾ ਦੁੱਖ ਆ ਤੇ ਮੈਨੂੰ ਆਪਣੇ ਭਰਾ ਦਾ ਦੁੱਖ ਨਹੀਂ ਆਊਗਾ?
ਮਾਸੀ ਜੀ, ਕੱਢੋ ਉਹਨੂੰ ਬਾਹਰ।
ਤੈਨੂੰ ਆਪਣੀ ਜਨਾਨੀ ਦਾ ਦੁੱਖ, ਤੈਨੂੰ ਆਪਣੀ ਜਨਾਨੀ ਦਾ ਦੁੱਖ ਕਿੱਥੋਂ ਲੱਗਣ ਲੱਗ ਪਿਆ?
ਸਾਡੇ ਘਰ ਉਹਨਾਂ ਤੁਹਾਡਾ ਕੀ ਮਤਲਬ ਹੈ? ਪ੍ਰਾਹੁਣੀ ਤੇ ਇੱਕ ਦਿਨ
ਜੇ ਉਹ ਇਹਦੇ ਵਿੱਚ ਹੁੰਦੀ ਤਾਂ ਨਿਕਲ ਕੇ ਆਉਂਦੀ ਆਪੇ ਹੀ ਬਾਹਰ।
ਮੈਂ ਉਹਨੂੰ ਜੁੰਡਿਆਂ ਤੋਂ ਬਾਹਰ ਖਿੱਚ ਕੇ ਲੈ ਆਉਣਾ।
ਪਤਾ ਤੁਹਾਨੂੰ ਕੁਝ ਹੈਗਾ ਨਹੀਂ।
ਉਹਦੇ ਵੀ ਹੱਥ।
ਤੁਸੀਂ ਸਾਡੇ ਘਰੇ ਆ ਕੇ ਸਾਡੇ ਰਿਸ਼ਤੇਦਾਰਾਂ ਨੂੰ ਜੁੰਡਿਆਂ ਤੋਂ ਫੜੋਗੇ ਬਾਹਰ?
ਸਾਡੇ ਘਰ ਆ ਕੇ ਸਾਡੇ ਜੁੰਡੇ ਫੜਨੇ ਇਹਨਾਂ ਨੇ।
ਆ ਮਾਂ।
ਅਸੀਂ ਮਰੇ ਆ ਕਿਤੇ?
ਤੁਹਾਡਾ ਬਣਦਾ, ਤੁਹਾਡਾ ਬਣਦਾ ਹੀ ਨਹੀਂ, ਤੁਹਾਡਾ ਬਣਦਾ ਨਹੀਂ ਇੱਥੇ ਆਉਣਾ।
ਬੋਲ
ਕਿੱਥੇ ਵੀ ਆ ਕੇ ਚੱਕ ਲੈ ਸਾਰੇ ਕੋਈ।
ਜਾ ਨੀ, ਲੈ ਕੇ ਆ, ਫੜ ਕੇ ਲੈ ਕੇ ਆ।
ਸੀਮਾ, ਜਾ।
ਲੈ ਕੇ ਆ।
ਮੇਰੀ ਗੱਲ ਸੁਣ ਲੈ ਮੰਮੀ।
ਪਾ ਅੰਦਰ।
ਕਿੱਥੇ ਆਏ? ਇੱਧਰ ਬੜੀ ਹੋਣੀ ਹੈ ਲੋਕ। ਆ ਬੇਟੀ, ਚੱਲ ਨੀ ਬਾਹਰ, ਸਿਆਪੇ ਪਾਉਣੀ ਏ। ਸਾਡੇ ਘਰ ਆ ਕੇ ਸਿਆਪਾ ਪਾ।
ਤੁਸੀਂ ਕੌਣ ਹੁੰਦੇ ਜੇ ਸਾਡੇ ਰਿਸ਼ਤੇਦਾਰ ਨੂੰ ਕੁਝ ਕਹਿਣ ਵਾਲੇ?
ਨਹੀਂ, ਤੁਸੀਂ ਕਾਹਦੇ ਨੇ ਸਾਡੇ ਹਮਦਰਦੀ ਬਣੀ ਬੈਠੇ ਤੁਸੀਂ, ਤਾਂ ਇਹੋ ਰੱਖਣੀ ਹੁਣ।
ਜਿਹੜੀ ਗੱਲ ਹੈ ਨਾ, ਆਪਸ 'ਚ ਹੋਵੇਗੀ ਸਾਡੀ।
ਸਾਹਿਲ, ਸਾਈਡ ਤੇ ਹੋ ਜਾ।
ਮੈਂ ਨਹੀਂ ਹੋਣਾ ਸਾਈਡ ਤੇ। ਜਿਹੜੀ ਗੱਲ ਆ ਨਾ, ਬਾਹਰ ਬਹਿ ਕੇ ਗੱਲ ਹੁੰਦੀ ਨਾ, ਬਾਹਰ ਬਹਿ ਕੇ ਗੱਲ ਕਰੋ।
ਉਹਦੇ ਨਾਲ ਸਾਨੂੰ ਇੱਕ ਗੱਲ ਕਰ ਲੈਣ ਦੇ।
ਜਿਹੜੀ ਗੱਲ ਕਰਨੀ ਨਾ, ਤੁਸੀਂ ਮੇਰੇ ਨਾਲ ਗੱਲ ਕਰੋ।
ਸਿਮਰਤ, ਫੜ।
ਉਹ ਤੁਹਾਡੇ ਨਾਲ ਕਾਹਦੀ ਗੱਲ ਕਰਨੀ? ਤੁਸੀਂ ਪਰਾਂ ਹੋ।
ਜਿਹੜੀ ਗੱਲ ਕਰਨੀ, ਮੇਰੇ ਨਾਲ ਗੱਲ ਕਰ।
ਅਸੀਂ ਉਹਨਾਂ ਨਾਲ ਗੱਲ ਕਰਨੀ, ਉਹਨਾਂ ਨੂੰ ਮਿਲਣਾ ਹੈ। ਸਾਰੇ ਜਣੇ ਨਿਕਲੋ ਬਾਹਰ, ਤੁਸੀਂ ਆਓ ਇੱਧਰ।
ਮੈਂ ਕਿਉਂ ਗੱਲ ਕਰਨੀ? ਕਿਸ ਗੱਲ ਦੀ?
ਤੂੰ ਇੰਨੇ ਚਿਰ ਦੀ ਗੱਲ ਤੈਨੂੰ ਨਹੀਂ ਪਤਾ?
ਉਹ ਚੱਲ।
ਫੜ ਸਿਮਰਤ ਤੂੰ।
ਤੁਹਾਨੂੰ ਕੋਈ ਗੱਲ ਦਾ ਹੀ ਨਹੀਂ ਪਤਾ, ਤੁਸੀਂ ਕਿਉਂ ਨਿਕਲਣਾ ਬਾਹਰ?
ਅੱਛਾ, ਸਾਰੀ ਗੱਲ ਤੁਹਾਨੂੰ ਪਤਾ, ਤੁਸੀਂ ਨਿਕਲੋ ਬਾਹਰ ਫਿਰ।
ਕਿਹੜੀ ਗੱਲੋਂ ਨਿਕਲਾਂ ਮੈਂ?
ਮੇਰੀ ਸੁਣ ਗੱਲ ਇੱਧਰ, ਪਿੱਛੇ ਹੋ ਜਾਓ ਸਾਰੇ।
ਲੈ।
ਇਹ ਕੀ ਗੱਲ ਹੋਈ? ਉਹ ਸਾਡੇ ਘਰ ਰਿਸ਼ਤੇਦਾਰ ਆਏ, ਤੁਸੀਂ ਤਾਂ ਗੱਲ ਆਇਆ ਕਰ।
ਮੈਂ ਮੰਨੀ ਆ, ਮੰਨੀ ਆ ਤੁਹਾਡੇ ਘਰ ਰਿਸ਼ਤੇਦਾਰ ਆਏ, ਪਰ ਇੱਕ ਗੱਲ ਉਹਦੇ ਨਾਲ ਮੈਨੂੰ ਕਰ ਲੈਣ ਦਿਓ।
ਕਿਹੜੀ ਗੱਲ ਕਰਨੀ ਤੁਸੀਂ? ਜਿਹੜੀ ਗੱਲ ਕਰਨੀ ਕਰ ਲਓ ਤੁਸੀਂ। ਤੁਹਾਡੇ ਕੋਲ ਗੱਲ ਕਰਨੀ ਬਣਦੀ ਨਹੀਂ ਤੁਹਾਡੀ।
ਭਾਬੀ ਜੀ, ਏਦਾਂ ਚੰਗਾ ਲੱਗਦਾ ਕਿਸੇ ਘਰ ਕੋਈ ਰਿਸ਼ਤੇਦਾਰ ਆਇਆ?
ਜਿਹੜੀ ਗੱਲ ਕਰਨੀ ਮੇਰੇ ਨਾਲ ਕਰੋ ਤੁਸੀਂ। ਉਹਦੇ ਨਾਲ ਗੱਲ ਕਰਨੀ ਹੈ?
ਕਰਨ ਦੋ, ਤੁਸੀਂ ਨਿਕਲੋ, ਕੱਢੋ।
ਜਦੋਂ ਮੈਂ ਸਿੱਧਾ ਕਹਿਣ ਦਿਆਂ ਮੈਂ ਤੁਹਾਡੀ ਕੁੜੀ ਨਹੀਂ ਰੱਖਣੀ, ਮੇਰੇ ਨਾਲ ਗੱਲ ਕਰੋ ਤੁਸੀਂ। ਉਹਦੇ ਨਾਲ ਗੱਲ ਕਰਨੀ ਹੈ?
ਗੱਲ ਕਰਨ ਦੋ।
ਕਿਉਂ ਗੱਲ ਕਰਨੀ ਤੁਸੀਂ ਨਾਲ?
ਮੈਨੂੰ ਲੱਗਦਾ ਉਹਨਾਂ ਨੂੰ ਇੱਧਰ ਸੱਦਣਾ ਪੈਣਾ ਵਾ।
ਸੱਦ ਲਓ ਜਿਹਨੂੰ ਸੱਦਣਾ ਜੇ।
ਵੀਰੇ ਨੂੰ ਬੁਲਾ ਕੇ ਲਿਆਓ।
ਤੇ ਵੀਰ ਆ ਕੇ ਕਰ ਲੂਗਾ।
ਜਾਂ ਸੱਦ ਲਓ ਜਿਹਨੂੰ ਸੱਦਣਾ ਤੁਸੀਂ।
ਬਣ ਲਓ ਤੁਸੀਂ ਵੀ ਉਹਦੇ ਹਮਦਰਦੀ, ਰੱਖ ਲਓ ਤੁਸੀਂ ਵੀ ਉਹਨੂੰ, ਦੋਵੇਂ ਜਣੇ ਇਕੱਠੇ ਰੱਖ
ਹੱਦ ਹੋ ਗਈ ਆ, ਧੱਕੇ ਨਾਲ ਹੀ ਘਰੇ ਵੜ ਜਾਂਦੇ ਸਾਡੇ। ਤੁਸੀਂ ਫਿਕਰ ਨਾ ਕਰੋ, ਟੈਨਸ਼ਨ ਨਾ ਲਓ, ਸਾਡੇ ਨੂੰ ਤੁਹਾਨੂੰ ਕੋਈ ਨਹੀਂ ਕੁਝ ਕਹਿ ਸਕਦਾ।
ਕਿਵੇਂ ਲਾਲਾ ਲਾਲਾ ਪਾ ਲਈ ਹੈ। ਬਹੁਤ ਵਧੀਆ ਹੈ ਅੱਜ, ਚੰਗਾ ਹੀ ਹੋਇਆ ਜੋ ਹੋਇਆ।
ਅੰਜੂ, ਮੇਰੀ ਗੱਲ ਸੁਣ, ਕੋਈ ਘਬਰਾਉਣ ਦੀ ਲੋੜ ਨਹੀਂ ਆ।
ਹਾਂਜੀ, ਪਰ ਮੇਰੀ ਗੱਲ ਸੁਣੋ, ਅੱਜ ਹੁਣ ਗੱਲ ਕਲੀਅਰ ਕਰ ਦਿਓ ਸਾਰੀ।
ਕਰਤੀ ਮੈਂ ਕਲੀਅਰ, ਸਿੱਧਾ ਬੋਲਤਾ ਮੈਂ ਜੋ ਬੋਲਣਾ ਵਾ।
ਸੱਚੀ?
ਹੋਰ।
ਤੇ ਸ਼ੰਮੀ ਕੀ ਬੋਲੀ ਹੈ?
ਸ਼ੰਮੀ ਤਾਂ ਕੁਛ ਨਹੀਂ ਬੋਲੀ ਹਲੀ, ਪਰ ਸ਼ੰਮੀ ਦੇ ਮੂੰਹ ਤੇ ਮੈਂ ਜੋ ਵੀ ਗੱਲ ਕਹਿਣੀ ਕਹਿ ਦਿੱਤੀ, ਮੈਂ ਉਹਨੂੰ ਕਹਿ ਦਿੱਤਾ ਵਾ, ਬਸ ਮੈਂ ਨਹੀਂ ਤੈਨੂੰ ਰੱਖਣਾ।
ਤੇ ਬਸ ਠੀਕ ਹੈ ਨਾ, ਮੈਂ ਤੁਹਾਡੇ ਨਾਲ ਹੀ ਬਾਹਰ ਜਾਨੀ ਆ। ਆ ਸਾਰਿਆਂ 'ਚ ਜਿਹੜਾ ਰਿਸ਼ਤਾ ਹੈਗਾ ਵਾ, ਉਹਦਾ ਬੋਲ ਦਿੰਦੇ ਆ।
ਨਹੀਂ, ਤੂੰ ਇੱਥੇ ਰਹਿ, ਜਿਹੜੀ ਗੱਲ ਇਹਨੂੰ ਕਲੀਅਰ ਕਰਨ ਵਾਲੀ ਹੈ, ਸਾਨੂੰ ਕਲੀਅਰ ਕਰਨ ਦੇ। ਪਰ ਨਾ, ਤੈਨੂੰ ਫਿਕਰ ਕਰਨ ਦੀ ਲੋੜ ਨਹੀਂ ਹੈ, ਮੈਂ ਹੁਣ ਜੋ ਗੱਲ ਕਰਨੀ ਕਰ ਦਿੱਤੀ ਅੱਜ।
ਹਾਂਜੀ, ਹਾਂਜੀ।
ਤੂੰ ਇੱਥੇ ਰਹੇਂਗੀ।
ਠੀਕ ਹੈ।
ਸਹੀ ਹੈ ਨਾ?
ਹਾਂ, ਤੁਸੀਂ ਬਹੁਤ ਵਧੀਆ ਕੀਤਾ ਹੈ।
ਬਦਮਾਸ਼ੀ ਵਿਖਾਉਣ ਦੇ ਧੱਕੇ ਨਾਲ ਹੀ ਹੈ।
ਹਾਂ, ਮੈਂ ਉਹੀ ਤਾਂ ਵੇਖਦੀ ਪਈ ਕਿਵੇਂ ਤੁਹਾਡੇ ਉੱਤੇ ਹੱਥ ਚੁੱਕਣ ਡਏ ਸੀ। ਐਦਾਂ ਦੇ ਵੀ ਲੋਕ ਹੁੰਦੇ ਨੇ।
ਜ਼ਬਰਦਸਤੀ ਕੁੜੀ ਵਸਾ ਲੈਣਗੇ।
ਜਾਓ ਫਿਰ, ਅੱਜ ਖਤਮ ਹੀ ਕਰ ਦਿਓ ਸਾਰੀ ਕਹਾਣੀ। ਜਾਓ।
ਠੀਕ ਆ।
ਵੱਧ ਤੋਂ ਵੱਧ ਇੱਕ ਜਾਂ ਦੋ ਦਿਨ, ਕੰਮ ਤਮਾਮ। ਸੋਚਦਾ ਵਿਆਹ ਕਰਕੇ ਨਾਲ ਰਹੇਗਾ, ਹੁਣ ਨਹੀਂ ਪਤਾ ਮੇਰੇ ਮਸਲੇ ਦਾ ਹੱਲ ਕੱਢਿਆ ਹੋਇਆ। ਵਾਹਵਾ ਤਮਾਸ਼ਾ ਲੱਗਾ ਹੈ ਬਾਹਰ। ਆ ਸਿਮਰਤ ਦੀ ਵੀ ਅੱਜ ਗੁੱਤ ਪੁੱਟੀ ਜਾਏਗੀ ਚੰਗੀ ਤਰ੍ਹਾਂ। ਵਾਹਵਾ ਕਿੜ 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 ਲੱਗੀ ਰਹਿੰਦੀ ਸੀ ਮੇਰੇ ਨਾਲ। ਆਈ ਸੀ ਭੈਣ ਦਾ ਘਰ ਬਚਾਉਣ, ਆਪਣਾ ਵੀ ਉਜਾੜ ਕੇ ਬਹਿ ਗਈ ਹੈ। ਕਿਹਾ ਸੀ ਚੁੱਪ ਕਰਕੇ ਬਹਿ ਜਾ। ਚਲੋ, ਮੈਨੂੰ ਕਿਹੜਾ ਫਰਕ ਪੈਂਦਾ ਹੈ, ਆਪਣਾ ਲੈ ਕੇ ਨਿਕਲਣੀ ਹੈ। ਚੁੱਲ੍ਹੇ 'ਚ ਪੈਣ।
ਤੂੰ ਹੁਣ ਕਿਉਂ ਬੁੱਤ ਬਣ ਗਈ ਏ, ਜਸਬੀਰ?
ਸਾਡੇ ਹੁੰਦਿਆਂ ਤੂੰ ਫਿਕਰ ਨਾ ਕਰ ਤੂੰ।
ਸਿਮਰਤ, ਪਾਣੀ ਲਿਆਈਂ ਜਰਾ।
ਹਾਂਜੀ ਮੰਮੀ।
ਸ਼ੰਮੀ, ਤੇਰੇ ਨਾਲ ਆਪਾਂ ਸਾਰੇ ਜਾਣੇ।
ਸਾਰੇ ਨੇ ਤੇਰੇ ਨਾਲ ਆ।
ਤੂੰ ਕਿਉਂ ਫਿਕਰ ਕਰਦੀ ਏ?
ਸ਼ਮੀ।
ਇਹੋ ਜਿਹੇ ਪਿੱਛੇ ਫਿਕਰ ਕਰਨਾ ਤੂੰ, ਇਹੋ ਜਿਹੇ ਬੰਦੇ ਪਿੱਛੇ?
ਸਟਰੋਂਗ ਬਣ ਤੂੰ।
ਫੜ ਪਾਣੀ ਪੀ, ਪਾਣੀ ਪੀ ਮੇਰੇ ਪੁੱਤ।
ਪੀ ਲਾ ਪਾਣੀ।
ਪਾਣੀ ਪੀ। ਮਰਨਾ ਨਾ ਚੱਜ ਦੇ ਪਿੱਛੇ ਮਰੋ, ਇਹੋ ਜਿਹੇ ਬੰਦੇ ਪਿੱਛੇ ਕੀ ਮਰਨਾ ਜਿਹੜੇ ਦੋਗਲੇ ਹੋਣ, ਕਹਿਣ ਕਿਤੇ ਤੇ ਕਰਨ ਕੁਛ, ਜਾਣ ਕਿਤੇ, ਦੱਸਣ ਕਿਤੇ।
ਤੂੰ ਇਸ ਘਰ ਵਾਸਤੇ ਕੀ ਨਹੀਂ ਕੀਤਾ ਹੈਗਾ, ਤੇ ਇਹਨੇ ਕੀ ਕੀਤਾ? ਤੇਰੇ ਸਾਹਮਣੇ ਲਿਆ ਕੇ ਸੌਂਕਣ ਬਿਠਾਤੀ ਇਹਨੇ।
ਕਰ ਗੱਲ ਇਹਦੇ ਨਾਲ ਜਰਾ, ਕਰ ਗੱਲ।
ਬੋਲੋ, ਕੀ ਕਰਨਾ ਚਾਹੁੰਦੇ ਜੇ? ਹੁਣ ਬੋਲੋ।
ਮੇਰੀ ਗੱਲ
ਕੀ ਸੁਣਿਆ ਮੈਂ ਇੱਥੇ ਸਾਰਾ ਕੁਝ? ਜਵਾਬ ਦਿਓ ਮੈਨੂੰ। ਕਹਿ ਦਿਓ ਇਹ ਸਾਰਾ ਕੁਝ ਝੂਠ ਹੈ ਰਣਜੀਤ, ਕਹਿ ਦਿਓ ਇਹ ਸਾਰਾ ਕੁਝ ਝੂਠ ਹੈ। ਇੱਕ ਤੂੰ ਹੀ ਤੇ ਹੈਗੇ ਮੇਰਾ ਸਹਾਰਾ, ਤੁਸੀਂ ਇਦਾਂ ਦੇ ਨਹੀਂ ਨਿਕਲ ਸਕਦੇ ਰਣਜੀਤ। ਕਹਿ ਦਿਓ ਇਹ ਸਾਰਾ ਕੁਝ ਝੂਠ ਹੈ।
ਤੂੰ ਜੋ ਸੁਣਿਆ ਨਾ, ਸਾਰਾ ਕੁਝ ਸੱਚ ਆ। ਤੂੰ ਜਾ ਸਕਦੀ ਇਹਨਾਂ ਦੇ ਨਾਲ, ਮੈਂ ਨਹੀਂ ਤੈਨੂੰ ਰੱਖਣਾ।
ਰਣਜੀਤ, ਮੇਰੀ ਗੱਲ ਸੁਣੋ, ਨਾ ਕਰੋ ਇਦਾਂ। ਤੁਹਾਨੂੰ ਪਤਾ ਮੈਂ ਤੁਹਾਡੇ ਬਿਨਾਂ ਨਹੀਂ ਰਹਿ ਸਕਦੀ, ਮੈਂ ਤੁਹਾਡੇ ਬਿਨਾਂ ਨਹੀਂ ਰਹਿ ਸਕਦੀ। ਤੁਹਾਨੂੰ ਪਤਾ ਹੈ ਨਾ, ਮੈਂ ਇੱਕ ਮਿੰਟ ਵੀ ਨਹੀਂ ਰਹਿੰਦੀ ਤੁਹਾਡੇ ਬਿਨਾਂ। ਮੇਰੇ ਕੋਲ ਨਹੀਂ ਰਿਹਾ ਜਾਣਾ। ਕਿਉਂ ਮੇਰੀ ਜਗ੍ਹਾ ਦੂਜੀ ਜਨਾਨੀ ਨੂੰ ਦੇਣ ਡਏ ਹੋ? ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਬੱਚੇ ਦੀ ਗੱਲ ਹੈ ਨਾ, ਵੇਖੋ, ਰੱਬ ਅੱਗੇ ਅਰਦਾਸ ਕਰੋ, ਆਪੇ ਰੱਬ ਬੱਚਾ ਦੇ ਦੂਗਾ। ਇਹਦੇ 'ਚ ਮੇਰਾ ਕੀ ਕਸੂਰ ਹੈ? ਜੇ ਬੱਚਾ ਨਹੀਂ ਹੈਗਾ ਤੇ ਮੈਨੂੰ ਕਿਉਂ ਘਰੋਂ ਕੱਢਣ ਡਏ?
ਤੂੰ ਰੱਬ ਅੱਗੇ ਅਰਦਾਸ ਕੀਤਿਆਂ ਬੱਚਾ ਨਹੀਂ ਹੋਣਾ। ਤੈਨੂੰ ਡਾਕਟਰ ਨੇ ਸਿੱਧਾ ਸਿੱਧਾ ਮਨਾ ਕੀਤਾ ਵੀ ਤੇਰੇ ਬੱਚਾ ਕਦੀ ਨਹੀਂ ਹੋ ਸਕਦਾ, ਤੈਨੂੰ ਸਾਰਾ ਪਤਾ ਵੀ ਆ। ਤੇ ਕਿਉਂ ਮੇਰੀ ਜ਼ਿੰਦਗੀ ਬਰਬਾਦ ਕਰਨ ਡਈ ਏ ਤੂੰ?
ਰਣਜੀਤ, ਮੇਰੇ ਕੀ ਵੱਸ ਆ, ਦੱਸੋ? ਮੇਰੀ ਕੀ ਗਲਤੀ ਹੈ?
ਤੇ ਮੇਰੇ ਕੀ ਕਸੂਰ ਇਹਦੇ ਵਿੱਚ, ਦੱਸ? ਮੇਰਾ ਜੀ ਨਹੀਂ ਕਰਦਾ ਮੇਰਾ ਪਿਓ ਬਣਨ ਨੂੰ ਕਦੀ ਵੀ? ਮੇਰਾ ਕੀ ਕਸੂਰ, ਦੱਸ?
ਤੁਹਾਡੇ ਅਗਾੜੀ ਹੱਥ ਜੋੜਦੀ ਆ, ਨਾ ਕਰੋ ਏਦਾਂ ਰਣਜੀਤ।
ਸ਼ੰਮੀ, ਮੇਰੇ ਅਗਾੜੀ ਹੱਥ ਨਾ ਜੋੜ।
ਕੇ ਜਾਣਾ।
ਇਹ ਜੋ ਨਹੀਂ ਹੋ ਸਕਦਾ ਤਾਂ ਨਹੀਂ ਹੋ ਸਕਦਾ ਬਸ।
ਮੈਂ ਤੇ ਇੱਕ ਰਾਤ ਉੱਧਰ ਰਹਿੰਦੀ ਆ ਤੇ ਮੈਨੂੰ ਫਿਕਰ ਹੁੰਦਾ ਆਪਣੇ ਘਰ ਦਾ, ਮੈਨੂੰ ਤੁਹਾਡਾ ਫਿਕਰ ਹੁੰਦਾ ਰਣਜੀਤ। ਮੈਂ ਨਹੀਂ ਜਾਣਾ।
ਮੇਰੀ ਗੱਲ ਸੁਣ।
ਮੈਂ ਇੱਥੇ ਹੀ ਰਹਿਣਾ ਹੈ।
ਮੈਂ ਤੈਨੂੰ ਮਨਾ ਨਹੀਂ ਕਰਦਾ।
ਨਹੀਂ ਆਣਾ।
ਤੈਨੂੰ ਮੈਂ ਪਹਿਲਾਂ ਵੀ ਕਿਹਾ ਸੀ, ਤੂੰ ਰਹਿਣਾ ਤਾਂ ਰਹੀਂ ਚੱਲ ਇੱਥੇ, ਮੈਨੂੰ ਕੋਈ ਪ੍ਰੋਬਲਮ ਨਹੀਂ ਆ, ਪਰ ਦੂਜਾ ਵਿਆਹ ਤੇ ਮੈਂ ਕਰਾਉਣਾ ਕਰਾਉਣਾ ਵਾ।
ਮੇਰੀ ਗੱਲ ਸੁਣੋ, ਜਿੱਦਣ ਮੇਰੇ ਨਾਲ ਵਿਆਹ ਕੀਤਾ ਸੀ, ਉਦਣ ਸਟਾਂਪ ਪੇਪਰ ਤੇ ਲਿਖਾਇਆ ਸੀ ਕਿ ਜੇ ਇਹਦੇ ਘਰ ਬੱਚਾ ਨਾ ਹੋਇਆ ਤੇ ਮੈਂ ਇਹਨੂੰ ਵਾਪਸ ਛੱਡ ਦੂੰਗਾ ਤੇ ਦੂਜਾ ਵਿਆਹ ਕਰਾਉਂਗਾ। ਉਦੋਂ ਇਹ ਗੱਲ ਕੁੜੀਆਂ ਨੂੰ ਕਹੀ ਜਾਂਦੀ ਆ, ਕੁੜੀਆਂ ਨੂੰ ਇਹ ਗੱਲ ਕਹੀ ਜਾਂਦੀ ਆ ਕਿ ਜੇ ਤੁਸੀਂ ਮਾਂ ਨਾ ਬਣੀਆਂ ਤੇ ਤੁਹਾਨੂੰ ਇੱਥੇ ਵਾਪਸ ਆਪਾਂ ਲੈ ਕੇ ਆਵਾਂਗੇ। ਬੋਲੋ ਰਣਜੀਤ, ਕੁਝ ਤੇ ਕਹੋ ਨਾ। ਵੇਖ ਲਓ, ਇਦਾਂ ਨਾ ਕਰੋ, ਇੱਕ ਕੁੜੀ ਦੀ ਜ਼ਿੰਦਗੀ ਬਰਬਾਦ ਹੋ ਜਾਊਗੀ। ਨਾ ਕਰੋ ਇਦਾਂ, ਮੈਂ ਧੱਕਿਆਂ ਜੋਗੀ ਰਹੂੰਗੀ। ਤੁਹਾਨੂੰ ਪਤਾ ਮੇਰਾ ਮਾਂ ਪਿਓ ਵੀ ਨਹੀਂ ਹੈਗਾ ਪਹਿਲੇ, ਮੈਂ ਪਹਿਲੇ ਹੀ ਧੱਕਿਆਂ ਜੋਗੀ।
ਤੇ ਮੈਂ ਕੀ ਕਰਾਂ ਫਿਰ ਹੁਣ? ਮੈਂ ਦੱਸ, ਮੈਂ ਆਪਣੀ ਜ਼ਿੰਦਗੀ ਬਰਬਾਦ ਕਰ ਲਾਂ ਹੁਣ? ਮੇਰੀ ਸੁਣ ਗੱਲ ਸ਼ੰਮੀ, ਦੱਸ।
ਸ਼ਮੀ, ਬਸ ਕਰ ਤੂੰ।
ਆਓ ਚਾਚੀ ਜੀ, ਆਓ ਚੱਲੀਏ ਆਪਾਂ।
ਚਲੋ, ਇਹੋ ਜਿਹੇ ਬੰਦੇ ਅੱਗੇ ਤਰਲੇ ਕਰਨ ਦੀ ਕੀ ਜ਼ਰੂਰਤ ਹੈ?
ਇਹਦੇ ਪਿੱਛੇ ਤੂੰ ਅੱਥਰੂ ਵਗਾਣ ਡਈ ਆਪਣੇ, ਇਹਦੇ ਪਿੱਛੇ?
ਚੱਲ ਸ਼ਮੀ।
ਜਿਹਨੂੰ ਤੇਰੇ ਪਿਆਰ ਦੀ ਕਦਰ ਨਹੀਂ ਹੈਗੀ, ਕਿਸ ਤਰ੍ਹਾਂ ਖਲੋਤਾ ਹੈ, ਮਾਸਾ ਸ਼ਰਮ ਨਹੀਂ ਹੈਗੀ ਇਹਨੂੰ।
ਬੇਸ਼ਰਮ ਬੰਦਾ।
ਮੇਰੀ ਸੁਣ ਲੈ ਗੱਲ, ਪਛਤਾਏਗਾ ਇੱਕ ਦਿਨ।
ਇਹਨੂੰ
ਨਾ ਨਾ ਪਛਤਾਏਗਾ ਤੇ ਫੇਰ ਗੱਲ ਕਰੀਂ।
ਗਲੀ ਚੋਂ ਗੇੜਾ ਵੀ ਨਾ ਕੱਢ ਜਾਵੇ।
ਚੱਲ ਸਿਮਰਤ, ਤੂੰ ਵੀ ਚੱਲ।
ਚੱਲ, ਆਪਣਾ ਬੈਗ ਤਿਆਰ ਕਰ।
ਸਿਮਰਤ, ਆਪਣੀ ਭਾਜੀ ਨੂੰ
ਤੂੰ ਵੀ ਚੱਲ।
ਸਿਮਰਤ, ਚਲੋ,
ਚਲੋ, ਚਲੋ, ਆਪਣੇ ਘਰਾਂ ਨੂੰ ਚੱਲੋ। ਵੇਖ ਲਿਆ ਜੇ ਸਵਾਦ।
ਸਿਮਰਤ।
ਜਾ ਲੈ ਕੇ ਆ ਸੁਖਮਨ।
ਆਪਣੇ ਭਾਜੀ ਨੂੰ ਸਮਝਾ, ਮੈਂ ਘਰ ਛੱਡ ਕੇ ਨਹੀਂ ਜਾਣਾ ਚਾਹੁੰਦੀ। ਮੈਂ ਤੇਰੇ ਬਿਨਾਂ ਤਾਂ ਸੁਖਮਨ ਬਿਨਾਂ ਨਹੀਂ ਰਹਿ ਸਕਦੀ। ਸਿਮਰਤ, ਮੈਂ ਨਹੀਂ ਰਹਿ ਸਕਦੀ ਤੁਹਾਡੇ ਬਿਨਾਂ।
ਚੱਲ ਤੂੰ ਵੀ ਤੁਰ।
ਚੱਲ,
ਚੱਲ, ਚੱਲ ਤੂੰ ਵੀ ਚੱਲ।
ਜਾ ਲੈ ਕੇ ਆ, ਸੁਖਮਨ ਨੂੰ ਲੈ ਕੇ ਆ।
ਜੇ ਜਾਣਾ ਵਾ ਨਾ, ਕੱਲੀ ਚੱਲ ਜਾ, ਸੁਖਮਨ ਨੂੰ ਨਹੀਂ ਲੈ ਕੇ ਜਾਣ ਦੇਣਾ ਮੈਂ।
ਕਿਉਂ? ਸੁਖਮਨ ਤੁਹਾਡੀ ਕੱਲੀ ਕੁੜੀ ਹੈ?
ਹਾਂ, ਮੇਰੀ ਆ। ਜੇ ਰਹਿਣਾ ਤੇ ਚੁੱਪ ਕਰਕੇ ਰਹਿ, ਸੁਖਮਨ ਨੂੰ ਨਹੀਂ ਜਾਣ ਦੇਣਾ ਮੈਂ। ਨਾਲੇ ਮੈਂ ਵੀ ਵੇਖਦਾ ਸੁਖਮਨ ਨੂੰ ਕੌਣ ਹੱਥ ਲਾਉਂਦਾ ਵਾ।
ਵੇ ਸ਼ਰਮ ਕਰ ਮਾਸਾ, ਤੈਨੂੰ ਮੈਂ ਭਰਾਵਾਂ ਵਾਂਗੂ ਸਮਝਿਆ ਸੀ। ਕਦੀ ਨਹੀਂ ਮੈਂ ਸਮਝਿਆ ਕਿ ਮੇਰਾ ਦਿਓਰ ਹੈ। ਤੂੰ ਵੀ ਨਹੀਂ ਆਪਣੇ ਭਰਾ ਨੂੰ ਇੱਕ ਵਾਰੀ ਵੀ ਸਮਝਾਇਆ ਕਿਤੇ ਕਿ ਮੈਂ ਆਪਣੇ ਭਰਾ ਨੂੰ ਇੱਕ ਵਾਰੀ ਸਮਝਾਇਆ ਦਾ ਕਿ ਭਰਾਵਾ ਤੂੰ ਕੀ ਕਰਨ ਲੱਗਾ ਵਾ, ਮੇਰੀ ਰੱਬ ਵਰਗੀ ਭਰਜਾਈ ਨੂੰ ਧੋਖਾ ਦੇਣ ਡਿਆ ਵਾ।
ਇਹਨਾਂ ਨੂੰ ਇੰਨੀ ਅਕਲ ਹੁੰਦੀ ਨਾ ਤੇ ਉਦੋਂ ਸਮਝਾ ਦਿੰਦੇ। ਇਹਨਾਂ ਦੇ ਤੇ ਆਪ ਅੱਖਾਂ ਤੇ ਪਰਦਾ ਪਿਆ ਵਾ। ਮੈਂ ਮੰਮੀ ਸੁਖਮਨ ਨੂੰ ਲੈ ਕੇ ਆਉਣੀ ਆ।
ਮੈਂ ਵੀ ਵੇਖਦਾ ਤੂੰ ਕਿਵੇਂ ਲੈ ਕੇ ਜਾਣੀ ਸੁਖਮਨ ਨੂੰ।
ਤੇ ਮੈਂ ਵੀ ਵੇਖਣੀ ਆ ਕਿ ਤੂੰ ਕਿਵੇਂ ਰੋਕਦਾ ਹੈ।
ਪਿੱਛੇ ਕਾਹਤੋਂ ਖਲੋਤੇ ਜੇ ਜਨਾਬ? ਹੁਣ ਤੇ ਤੁਹਾਨੂੰ ਅਧਿਕਾਰ ਮਿਲਣ ਲੱਗੇ ਨੇ ਸਾਰੇ ਘਰ ਦੇ। ਏਦਾਂ ਕਿਸੇ ਦੀ ਜ਼ਿੰਦਗੀ ਬਰਬਾਦ ਕਰਕੇ ਰੱਖਦੀ ਨਹੀਂ। ਮੈਂ ਤੇ ਤੈਨੂੰ ਆਪਣੀਆਂ ਭੈਣਾਂ ਵਾਂਗੂ ਸਮਝਿਆ ਸੀ ਅੰਜੂ। ਬੋਲ, ਤੈਨੂੰ ਮਾਸਾ ਤਰਸ ਨਹੀਂ ਆਇਆ ਮੇਰੇ ਤੇ? ਜੀਂਦੀ ਜਾਗਦੀ ਜਨਾਨੀ ਖਲੋਤੀ ਆ ਤੇ ਤੂੰ ਆਣ ਕੇ ਇੱਥੇ ਰਹਿਣ ਲੱਗ ਪਈ। ਮੈਂ ਸੋਚਿਆ ਤੂੰ ਬੜੀ ਦੁਖੀ ਹੈ, ਤੂੰ ਤਾਂ ਇੱਥੇ ਆਈ ਹੈ ਰਹਿਣ। ਮੈਂ ਤੇ ਤੇਰੀ ਹੈਲਪ ਕਰਨਾ ਚਾਹੁੰਦੀ ਸੀ, ਤੂੰ ਮੇਰਾ ਸਾਰਾ ਕੁਝ ਹੀ ਖੋ ਲਿਆ, ਮੈਨੂੰ ਹੀ ਅੱਥਰ ਕਰਕੇ ਬਿਠਾਤਾ ਈ। ਵਾਹ, ਕਿਆ ਗੇਮ ਖੇਡੀ ਦੀਦੀ।
ਇਹੋ ਜਿਹੀ ਜਨਾਨੀਆਂ ਨੂੰ ਕਿੱਥੇ ਅਕਲ ਆਉਣੀ?
ਤੁਹਾਡਾ ਕੀ ਕਸੂਰ ਹੈ ਜਦ ਮੇਰਾ ਹੀ ਸਿੱਕਾ ਖੋਟਾ ਨਿਕਲਿਆ? ਮੈਨੂੰ ਨਹੀਂ ਰੋਸ।
ਚੱਲ ਸ਼ੰਮੀ।
ਚਲੋ।
ਚੱਲ।
ਮੈਨੂੰ ਨਹੀਂ ਰੋਸ ਤੁਹਾਡੇ ਤੇ। ਜੇ ਮੇਰਾ ਰਣਜੀਤ ਨਾ ਖੋਟਾ ਨਿਕਲਦਾ, ਫਿਰ ਮੈਂ ਤੈਨੂੰ ਕੱਢਦੀ।
ਚਲ ਆ ਮੇਰੀ ਭੈਣ, ਆ ਜਾ। ਆਪਾਂ ਨਹੀਂ ਕਰਨਾ। ਚਲ ਆ ਮੇਰੀ ਭੈਣ, ਆ ਜਾ।
ਸੁਖਮਨ ਨੂੰ ਲੈ ਗਏ ਮੰਮੀ, ਆ ਜਾ ਤੂੰ।
ਚੱਲ ਆ।
ਰਣਜੀਤ, ਮੇਰੀ ਇੱਕ ਗੱਲ ਸੁਣ ਲਾ।
ਜੇ ਇਹ ਜਨਾਨੀ ਆਪਣੇ ਬੰਦੇ ਦੀ ਨਾ ਬਣੀ ਤੇ ਇਸ ਜਨਾਨੀ ਨੇ ਤੇਰੀ ਵੀ ਨਹੀਂ ਬਣਨਾ। ਇਹ ਮੇਰੀ ਗੱਲ ਯਾਦ ਰੱਖੀਂ।
ਉਹ ਚਾਚੀ, ਇਹਨਾਂ ਨੂੰ ਕੋਈ ਸਮਝ ਨਹੀਂ ਆਉਣੀ।
ਚੱਲ ਆ ਸ਼ਮੀ, ਆ ਜਾ ਹੁਣ।
ਚੱਲ ਸ਼ਮੀ ਆ।
ਲੈ ਆਓ ਇਹਨੂੰ।
ਚਲ ਆ ਚੱਲੀਏ।
ਐਵੇਂ ਰੋ ਰੋ ਕੇ ਉਹਦੇ ਪਿੱਛੇ ਕਮਲੀ ਹੋਈ, ਉਹ ਤੇ ਤੇਰੇ ਬਾਤ ਵੀ ਨਹੀਂ ਪੁੱਛ ਕੇ ਰਾਜੀ। ਇਹੋ ਜਿਹੇ ਬੰਦਿਆਂ ਨੂੰ ਨਾ ਠੋਕਰ ਮਾਰ ਕੇ ਜਾਣਾ ਚਾਹੀਦਾ ਵਾ।
ਦੋਗਲੇ ਬੰਦੇ, ਦੋਗਲੇ।
ਭਾਜੀ, ਮੈਨੂੰ ਨਹੀਂ ਪਤਾ ਤੁਹਾਡਾ ਘਰ ਵਸਦਾ ਕਿ ਨਹੀਂ ਵਸਦਾ, ਪਰ ਮੈਨੂੰ ਮੇਰੀ ਜਨਾਨੀ ਤੇ ਮੇਰਾ ਬੱਚਾ ਵਾਪਸ ਚਾਹੀਦਾ ਵਾ।
ਸਾਹਿਲ, ਮੇਰੀ ਗੱਲ ਸੁਣ, ਕਿਉਂ ਫਿਕਰ ਕਰਦਾ ਵਾ? ਇੱਕ ਨਾ ਮਾਪਿਆਂ ਨੂੰ ਨਾ ਘਰੇ ਧੀਆਂ ਸਾਂਭਣ ਲਈ ਨਾ ਬੜਾ ਵੱਡਾ ਜਿਗਰਾ ਚਾਹੀਦਾ ਵਾ। ਇੱਕ ਸਾਂਭਣ ਲਈ ਚਾਹੀਦਾ, ਦੋ ਦੋ ਗਈਆਂ ਵਾ, ਐਡੀ ਛੇਤੀ ਨਹੀਂ ਸਾਂਭ ਸਕਦੇ ਉਹਨੂੰ। ਉਹਨੇ ਆਉਣਾ ਹੀ ਆਉਣਾ ਵਾਪਸ।
ਬਿਲਕੁਲ ਸਹੀ ਕਹਿੰਦੇ, ਤੂੰ ਟੈਨਸ਼ਨ ਨਾ ਲੈ, ਉਹਨੇ ਆਪੇ ਆ ਜਾਣਾ ਮੁੜ ਕੇ।
ਉਹ ਮੈਨੂੰ ਨਹੀਂ ਪਤਾ ਚੀਜ਼ ਦਾ।
ਪੁੱਤ, ਧੀਆਂ ਵਾਲੇ ਤੇ ਇੰਨਾ ਬੋਲਦੇ ਨਹੀਂ ਜਿੰਨਾ ਉਹ ਬੋਲ ਕੇ ਗਏ ਨੇ। ਔਰ ਇੱਕ ਦੇ ਖੜਨ ਦੇ ਬਜਾਏ ਉਹ ਦੋਵੇਂ ਲੈ ਗਏ ਨੇ, ਪਛਤਾਉਣਾ ਉਹਨਾਂ ਨੇ ਆ।
ਉਹ ਮੈਨੂੰ ਤੁਹਾਡੀ ਕਿਸੇ ਗੱਲ ਨਾਲ ਕੋਈ ਲੈਣਾ ਦੇਣਾ ਨਹੀਂ ਆ। ਮੈਨੂੰ ਮੇਰਾ ਬੱਚਾ ਤੇ ਮੇਰਾ ਜਨਾਨੀ ਵਾਪਸ ਚਾਹੀਦੀ ਆ।
ਇਹ ਸ਼ਦਾਈ ਹੋਇਆ ਈ।
ਠੰਡੇ ਰਹੋ, ਕੋਈ ਗੱਲ ਨਹੀਂ। ਹਜੇ ਤੱਤਾ ਤੱਤਾ ਉਹਦਾ ਦਿਮਾਗ ਹੈ, ਤਾਂ ਬੋਲਣ ਡਿਆ ਵਾ। ਦੋ ਘੜੀ ਨੂੰ ਆਪੇ ਠੰਡਾ ਹੋ ਜਾਏਗਾ। ਤੇ ਤੁਸੀਂ ਵੀ ਨਾ ਫਿਕਰ ਨਾ ਕਰੋ, ਆਣਾ ਆਏਗਾ ਤੇ ਆ ਜਾਏਗੀ, ਨਹੀਂ ਤਾਂ ਵੇਖੀ ਜਾਏਗੀ ਗਾਂਹ ਦੀ। ਆ ਜਾਓ ਮੰਮੀ, ਅੰਦਰ ਚਲੋ, ਪਾਣੀ ਪੂਣੀ ਪੀਓ। ਆ ਜਾਓ ਤੁਸੀਂ ਵੀ ਅੰਦਰ।
ਤੁਸੀਂ ਚਲੋ ਯਾਰ, ਮੈਂ ਆ ਜਾਂਦਾ ਵਾਂ, ਕੋਈ ਨਹੀਂ।
ਮੇਰੀ ਗੱਲ ਸੁਣੋ, ਕਿਉਂ ਪਰੇਸ਼ਾਨ ਹੋਈ ਜਾਂਦੇ ਹੋ? ਐਸੇ ਦਿਨ ਦੇ ਤੇ ਵੇਟ ਕਰਨ ਡਏ ਸਾਂ ਅਸੀਂ। ਜੋ ਵੀ ਹੋਇਆ ਨਾ, ਚੰਗਾ ਹੋ ਗਿਆ। ਪਹਿਲਾਂ ਸੋਚਾਂ 'ਚ ਪਏ ਹੋਏ ਸੀ, ਕੀ ਕਰਾਂਗੇ, ਕੀ ਨਹੀਂ ਕਰਾਂਗੇ। ਨਿਬੇੜਾ ਹੋ ਗਿਆ ਨਾ, ਹੁਣ ਟੈਨਸ਼ਨ ਫ੍ਰੀ ਹੋ ਜਾਓ। ਹੁਣ ਅਸੀਂ ਆਪਣਾ ਸੋਚੀਏ। ਆਪੇ ਵੇਖਣਗੇ ਆਪਣੀ ਕੁੜੀ ਨੂੰ, ਜਾਣ ਬੁੱਝ ਕੇ ਲੈ ਗਏ ਨਾ ਨਾਲ ਹੀ। ਰਹਿੰਦੀ ਰਹਿੰਦੀ ਇੱਥੇ, ਆਪਾਂ ਉਹਨੂੰ ਕੱਢਿਆ ਕੋਈ ਘਰੋਂ ਬਾਹਰ? ਉਹ ਦੂਸਰੀ ਵੀ ਨਾਲ ਚਲ ਗਈ ਮੂੰਹ ਚੁੱਕ ਕੇ।
ਉਹ ਤੇ ਗੱਲ ਸਹੀ ਆ, ਪਰ ਅੰਜੂ, ਇੱਕਦਮ ਸਾਰਾ ਕੁਝ ਹੋਇਆ ਨਾ, ਮੈਨੂੰ ਪਤਾ ਨਹੀਂ ਕਿਉਂ ਨਹੀਂ ਚੰਗਾ ਜਿਹਾ ਨਹੀਂ ਲੱਗਣ ਡਿਆ।
ਓਹੋ, ਅਚਾਨਕ ਹੋ ਗਿਆ ਨਾ ਸਭ ਕੁਝ, ਕਿਸੇ ਪਲੈਨਿੰਗ ਤੋਂ ਬਗੈਰ ਹੀ। ਤੁਸੀਂ ਕਹਿੰਦੇ ਨਾ ਸਾਰਾ ਪਲਾਨ ਕਰਨ ਡਿਆ ਮੈਂ, ਏਦਾਂ ਕਰਾਂਗਾ, ਓਦਾਂ ਕਰਾਂਗਾ, ਪਰ ਅਚਾਨਕ ਹੋ ਗਿਆ ਸਾਰਾ ਕੁਝ। ਐਸੇ ਗੱਲ ਦੀ ਤੁਹਾਨੂੰ ਘਬਰਾਹਟ ਹੋਣ ਡਈ ਹੈ। ਤੁਸੀਂ ਫਿਕਰ ਨਾ ਕਰੋ, ਕੁਝ ਗਲਤ ਨਹੀਂ ਹੋਣ ਲੱਗਾ, ਸਭ ਠੀਕ ਹੀ ਰਹਿਣਾ। ਔਰ ਜੋ ਵੀ ਹੋਇਆ ਨਾ, ਬਹੁਤ ਵਧੀਆ ਹੋ ਗਿਆ ਅੱਜ।
ਤੇ ਵੇਖਿਆ ਤੇ ਘਰ ਦੇ ਸਾਰੀ ਗਲਤੀ ਮੇਰੀ ਕੱਢਣ ਡਏ ਆ।
ਕੋਈ ਆਪਣੇ ਧੀ ਪੁੱਤਰ ਦੀ ਕੱਢਦਾ ਗਲਤੀ? ਪਹਿਲਾਂ ਮੈਨੂੰ ਦੱਸੋ, ਕੱਢਦਾ ਕਦੀ ਵੀ? ਸਮਝਣ ਦੀ ਕੋਸ਼ਿਸ਼ ਕਰੋ ਤੁਸੀਂ। ਪਰਮਾਤਮਾ ਜੋ ਕਰਦਾ ਨਾ, ਚੰਗੇ ਲਈ ਕਰਦਾ ਹੈ, ਐਸੇ ਨੂੰ ਕਹਿੰਦੇ ਨੇ। ਆ ਜਾਓ, ਬੈਠਦੇ ਮੰਮੀ ਕੋਲ ਦੋ ਘੜੀ। ਆ ਜਾਓ, ਆ ਜਾਓ।
ਚਲੋ ਠੀਕ ਹੈ।